ਨੁਕਸਾਨ ਤੇ ਕਾਫੀ ਹੋ ਗਿਆ, ਤੁਹਾਨੂੰ ਪਤਾ ਘਰਾਂ ਦੇ ਸਾਰੇ, ਸਾਰਾ ਸਮਾਨ ਹੀ ਘਰਾਂ ਦਾ ਖਰਾਬ ਹੋ ਗਿਆ, ਡੰਗਰ ਵੱਛਾ, ਖੇਤੀਬਾੜੀ ਸਾਰਾ ਖਰਾਬ ਹੋ ਗਿਆ। ਕੋਈ ਸਾਲ ਲੱਗੇਗਾ ਲੱਕ ਸਿੱਧਾ ਹੁੰਦਿਆਂ। ਜੀ। ਅਸੀਂ ਇਹਨਾਂ ਦੇ ਨਾਲ ਆ ਪਿੰਡ ਦੇ, ਜਿਹੜੀ ਵੀ ਕੋਈ ਚੀਜ਼ ਦੀ ਡਿਮਾਂਡ ਹੋਏਗੀ ਪੂਰੀ ਕਰਾਂਗੇ, ਕਿਸ ਤਰ੍ਹਾਂ ਦੀ ਹੋਈ, ਜਿੰਨੇ ਜੋਗੇ ਹੋਵਾਂਗੇ। ਆਪਣੇ ਵਿਊ ਵਧਾਉਣ ਵਾਸਤੇ ਸਾਰੀਆਂ ਇਹੋ ਜਿਹੀਆਂ ਗੱਲਾਂ ਕਰਦੇ ਨੇ। ਜਿਹੜਾ ਵੀ ਬੰਦਾ ਲੰਗਰ ਲਾਉਂਦਾ ਨਾ, ਉਹ ਕਦੀ ਇਹੋ ਜਿਹੀ ਗੱਲ ਨਹੀਂ ਕਰੇਗਾ। ਸਰਧਾ ਭਾਵਨਾ, ਜੇ ਸ਼ਰਧਾ ਭਾਵਨਾ ਨਾਲ ਲੰਗਰ ਲਾਉਂਦਾ ਨਾ, ਉਹ ਕਦੀ ਇਹੋ ਜਿਹੀ ਨਾ ਆਨੀ ਕਾਨੀ ਨਹੀਂ ਕਰੇਗਾ, ਜਲੀਲ ਨਹੀਂ ਕਰੇਗਾ ਕਿਸੇ ਨੂੰ। ਜੀ। ਕੀ ਆਪਾਂ ਇੱਕ ਟੋਕਰੀ ਰੋਟੀ ਖਵਾ ਕੇ ਕਿਸੇ ਨੂੰ ਜਲੀਲ ਕਰ ਸਕਦੇ ਹਾਂ? ਨਹੀਂ, ਇਹ ਪਰਮੇਸ਼ਰ ਆ, ਦਾਣਾ ਪਾਣੀ ਕਹਿੰਦੇ ਹਰ ਖਿੱਚ ਲਿਆਉਂਦਾ ਜਿਹਦੇ ਕਰਮਾਂ ਦਾ। ਇਸ ਕਰਕੇ ਉਹ ਬੰਦਾ ਨਾ ਤੇ ਗੁਰੂ ਵਾਲਾ ਲੱਗਦਾ ਮੈਨੂੰ, ਤੇ ਨਾ ਹੀ ਉਹਨਾਂ ਦੇ ਮਾਂ ਪਿਓ ਨੇ ਉਹਨੂੰ ਸਿੱਖਿਆ ਦਿੱਤੀ ਆ। ਉਹਨੂੰ ਆਪਣੀ ਜ਼ੁਬਾਨ ਤੇ ਜਿਹੜਾ ਨਾ ਕੰਟਰੋਲ ਕਰਨਾ ਚਾਹੀਦਾ।
ਇਸ ਵੇਲੇ ਤੁਸੀਂ ਦੇਖ ਰਹੇ ਹੋ ਕਿ ਜਿਹੜੇ ਲੋਕ ਨੇ, ਭੱਟੀ ਸਾਹਿਬ ਜਿਹੜਾ ਇਹਨਾਂ ਦੇ ਲਈ ਰਾਸ਼ਨ ਲੈ ਕੇ ਆਏ ਨੇ, ਲੋਕ ਜਿਹੜੇ ਇੱਥੇ ਖੜੇ ਨੇ, ਪਿੰਡ ਦੇ ਲੋਕ ਨੇ, ਅਸੀਂ ਇਹਨਾਂ ਨਾਲ ਗੱਲ ਕਰਾਂਗੇ।
ਕਿਸੇ ਨੇ ਵੀ ਨਹੀਂ ਸੁਣੀ ਸਾਡੀ ਜੀ। ਅਸੀਂ ਤੇ ਬਾਹਰ ਬੈਠੇ ਆ, ਲੀੜਾ ਲੱਤਾ ਭਿੱਜ ਗਿਆ ਸਾਡਾ ਸਾਰਾ, ਬਰਬਾਦੀ ਹੋ ਗਈ, ਸਮਾਨ ਨਹੀਂ ਕੋਈ ਰਿਹਾ ਪਾਉਣ ਲਈ, ਲੀੜਾ ਕੱਪੜਾ ਨਹੀਂ ਰਿਹਾ, ਤੇ ਸਾਡੀ ਮਦਦ ਕਰਨੀ ਚਾਹੀਦੀ ਆ। ਭੱਟੀ ਲੈ ਕੇ ਆਇਆ ਸਾਡੇ ਲਈ ਸਭ ਕੁਝ।
Punjab ਦੇ ਲੋਕਾਂ ਨੂੰ ਮੈਂ ਇਹੋ ਕਹਿਣਾ ਚਾਹੁੰਦਾ ਵੀ ਜਿਹੜੇ ਜਿਹੜੇ ਵੀ ਹੜ੍ਹ ਦੇ ਇਲਾਕੇ ਨੇ, ਵੇਖੋ ਜਿਵੇਂ ਗੁਰਦਾਸਪੁਰ, ਡੇਰਾ ਬਾਬਾ ਨਾਨਕ, ਅਜਨਾਲਾ, ਫਿਰੋਜ਼ਪੁਰ, ਇੱਧਰ ਸਾਈਡ ਨੂੰ ਜਿੱਧਰ ਮਾਰ ਵੱਜੀ ਆ, ਪਰਮਾਤਮਾ ਨੇ ਜਿੰਨੇ ਜੋਗਾ ਵੀ ਕਿਸੇ ਨੂੰ ਬਣਾਇਆ, ਜਿੰਨੇ ਜੋਗਾ ਵੀ ਕਿਸੇ ਨੂੰ ਦਿੱਤਾ, ਥੋੜਾ ਬਹੁਤਾ ਜਾਂ ਜ਼ਿਆਦਾ ਹਿੱਸਾ ਕੱਢ ਕੇ ਇੱਧਰ ਇਲਾਕਿਆਂ ਵਿੱਚ ਆਉਣਾ ਚਾਹੀਦਾ ਸਾਰਿਆਂ ਨੂੰ ਤੇ ਮਦਦ ਕਰਨੀ ਚਾਹੀਦੀ ਹੈ ਸਾਰੇ ਲੋੜਵੰਦ ਲੋਕਾਂ ਦੀ।
ਤੁਸੀਂ ਦੇਖ ਰਹੇ ਹੋ Azad Lok Channel, ਮੈਂ ਹਾਂ ਤੁਹਾਡਾ ਆਪਣਾ ਸੁਰਿੰਦਰ ਸਹੋਤਾ। ਇਸ ਵੇਲੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਮਸੀਹੀ ਭਲਾਈ ਬੋਰਡ ਦੇ ਨਵੇਂ ਬਣੇ ਚੇਅਰਮੈਨ ਡੈਨੀਅਲ ਮਸੀਹ ਟਰਾਂਸਪੋਰਟਰ ਜੀ ਆਪਣੇ ਜੱਦੀ ਪਿੰਡ ਜਿਹੜਾ ਉਹ ਪਹੁੰਚੇ ਨੇ। ਸੋ ਇਸ ਵੇਲੇ ਤੁਸੀਂ ਦੇਖ ਰਹੇ ਹੋ ਕਿ ਵੱਡਾ ਕਾਫਲਾ ਜਿਹੜਾ ਹੈ ਉਹ ਰਾਸ਼ਨ ਦਾ ਲੈ ਕੇ ਇਸ ਜਗ੍ਹਾ ਤੇ ਆਏ ਨੇ। ਗਰੀਬ ਔਰ ਜਿਹੜੇ ਮਜ਼ਦੂਰ ਕਿਸਾਨ ਨੇ, ਉਹਨਾਂ ਦੀ ਸਾਰ ਲੈਣ ਦੇ ਲਈ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੇ ਨੇ। ਤੁਸੀਂ ਦੇਖ ਸਕਦੇ ਹੋ, ਮੈਂ ਸਾਥੀ ਕੈਮਰਾਮੈਨ ਨੂੰ ਕਹਾਂਗਾ ਕਿ ਉਹ ਜਿਹੜਾ ਉਹ ਕਾਫਲਾ ਜ਼ਰੂਰ ਦਿਖਾਉਣ, ਜੋ ਅੱਜ ਡੈਨੀਅਲ ਮਸੀਹ ਟਰਾਂਸਪੋਰਟਰ ਜੀ ਆਪਣੇ ਜੱਦੀ ਪਿੰਡ ਜਿਹੜਾ ਪਿੰਡ ਪੱਖੋਕੇ ਕੋਟਲੀ ਸਾਹਿਬ ਦੇ ਵਿੱਚ ਟਰਾਂਸਪੋਰਟਰ ਸਾਹਿਬ ਆਏ ਨੇ। ਭੱਟੀ ਸਾਹਿਬ, ਅੱਜ ਤੁਸੀਂ ਆਪਣੇ ਜੱਦੀ ਪਿੰਡ ਦੇ ਵਿੱਚ ਆਏ ਹੋ, ਸੋ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਪਹਿਲਾਂ ਤਾਂ ਸਾਰਿਆਂ ਨੂੰ ਜੈ ਮਸੀਹ ਦੀ। ਮੈਂ ਤੁਹਾਡਾ ਆਪਣਾ ਚੇਅਰਮੈਨ ਡੈਨੀਅਲ ਮਸੀਹ ਟਰਾਂਸਪੋਰਟ ਠੇਕੇਦਾਰ। ਵੇਖੋ ਜੀ, ਮੇਰਾ ਜੱਦੀ ਪਿੰਡ ਆ। ਮੈਂ ਪਹਿਲੇ ਵੀ ਇੱਕ ਦੋ ਵੀਡੀਓ ਵਿੱਚ ਤੁਹਾਨੂੰ ਦੱਸ ਚੁੱਕਾ ਹਾਂ ਕਿ 88 ਦਾ ਹੜ੍ਹ ਮੈਂ ਉਦੋਂ ਛੋਟਾ 8-9 ਸਾਲ ਦਾ ਜਦੋਂ ਮੈਂ ਵੇਖਿਆ, ਤੇ ਸਾਰੇ ਸਾਡੇ ਦੇ ਬਜ਼ੁਰਗ, ਭੈਣ ਭਰਾ, ਚਾਚੇ ਤਾਏ ਰਹਿੰਦੇ ਨੇ। ਤੇ ਮੇਰਾ ਫਰਜ਼ ਬਣਦਾ ਸੀ, ਮੈਂ ਅੱਗੇ ਇੱਕ ਦਿਨ ਲਾਗੇ ਪਿੰਡਾਂ 'ਚ ਵੰਡਣ ਆਇਆ ਹਾਂ। ਉਸ ਦਿਨ ਮੈਂ 40-50 ਕਿੱਟਾਂ ਲੈ ਕੇ ਆਇਆ, ਪਰ ਇੱਥੇ ਮੰਗ ਜ਼ਿਆਦੀ ਸੀ। ਤੇ ਫਿਰ ਇਹਨਾਂ ਨੂੰ ਮੈਂ ਕਿਹਾ ਸੀ ਮੈਂ ਇੱਕ ਦਿਨ ਠਹਿਰ ਕੇ ਆਵਾਂਗਾ। ਅੱਜ ਪ੍ਰਮਾਤਮਾ ਨੇ ਇੰਨਾ ਬਲ ਬਖਸ਼ਿਆ ਕਿ ਆਪਣੇ ਖੁਦ ਦੀ ਕਮਾਈ ਵਿੱਚੋਂ ਆਪਾਂ ਪਿੰਡ ਦੀ ਸੇਵਾ ਵਿੱਚ ਹਾਜ਼ਰ ਹਾਂ, ਲੈ ਕੇ ਆਏ ਹਾਂ ਜੋ ਵੀ ਸਰਦਾ ਸੀ। ਜੋ ਵੀ ਸਾਡੀ ਮਾਨ ਸਰਕਾਰ ਸਰਦਾਰ ਸੀਐਮ ਸਾਹਿਬ ਭਗਵੰਤ ਮਾਨ ਜੀ, ਮਾਨਯੋਗ ਸੀਐਮ ਸਾਹਿਬ ਭਗਵੰਤ ਮਾਨ ਜੀ ਵੱਲੋਂ ਜੋ ਚੇਅਰਮੈਨ ਲਗਾਇਆ ਗਿਆ, ਜੋ ਵੀ ਇੱਥੇ ਸੇਵਾ ਕਰਨ ਦਾ ਮੌਕਾ ਮਿਲਿਆ, ਅਸੀਂ ਹਾਜ਼ਰ ਹੋਏ ਹਾਂ। ਤੇ ਪਰਮੇਸ਼ਰ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਜਲਦ ਤੋਂ ਜਲਦ ਬਾਰਿਸ਼ਾਂ ਬੰਦ ਹੋਣ ਤੇ ਕਾਮਯਾਬ ਹੋਣ। ਨੁਕਸਾਨ ਤੇ ਕਾਫੀ ਹੋ ਗਿਆ, ਤੁਹਾਨੂੰ ਪਤਾ ਘਰਾਂ ਦੇ ਸਾਰੇ, ਸਾਰਾ ਸਮਾਨ ਹੀ ਘਰਾਂ ਦਾ ਖਰਾਬ ਹੋ ਗਿਆ ਆ, ਡੰਗਰ ਵੱਛਾ, ਖੇਤੀਬਾੜੀ ਸਾਰਾ ਖਰਾਬ ਹੋ ਗਿਆ। ਕੋਈ ਸਾਲ ਲੱਗੇਗਾ ਲੱਕ ਸਿੱਧਾ ਹੁੰਦਿਆਂ।
ਜੀ।
ਅਸੀਂ ਇਹਨਾਂ ਦੇ ਨਾਲ ਆ ਪਿੰਡ ਦੇ, ਜਿਹੜੀ ਵੀ ਕੋਈ ਚੀਜ਼ ਦੀ ਡਿਮਾਂਡ ਹੋਏਗੀ ਪੂਰੀ ਕਰਾਂਗੇ, ਕਿਸ ਤਰ੍ਹਾਂ ਦੀ ਹੋਏ, ਜਿੰਨੇ ਜੋਗੇ ਹੋਵਾਂਗੇ ਕਰਦੇ ਰਵਾਂਗੇ।
ਭੱਟੀ ਸਾਹਿਬ, ਪਿਛਲੇ ਦਿਨਾਂ ਦੇ ਵਿੱਚ ਜਿਹੜਾ ਇੱਕ ਨਿੱਜੀ ਚੈਨਲ ਦੇ ਵੱਲੋਂ ਇੱਕ ਬਿਆਨ ਦਿੱਤਾ ਜਾਂਦਾ ਹੈ ਕਿ ਮਸੀਹ ਭਾਈਚਾਰੇ ਦੇ ਲੋਕ ਕਿੱਥੇ ਨੇ। ਹਾਲਾਂਕਿ ਜਿਸ ਦਿਨ ਦਾ ਵੀ ਇਹ ਹੜ੍ਹ ਆਏ ਨੇ ਤੇ ਤੁਸੀਂ ਤਾਂ ਟਰੱਕਾਂ ਦੇ ਟਰੱਕ ਭਰ ਕੇ ਜਿਹੜਾ ਹੈ ਜੋ ਪਰਮੇਸ਼ਵਰ ਨੇ ਤੁਹਾਨੂੰ ਦਿੱਤਾ ਹੈ, ਤੁਸੀਂ ਸੇਵਾ ਕਰ ਰਹੇ ਹੋ। ਇਹੋ ਜਿਹੇ ਜਿਹੜੇ Punjab ਦੇ ਵਿੱਚ ਫਿਰਕਾ ਪ੍ਰਸਤੀ ਵਧਾਉਣਾ ਚਾਹੁੰਦੇ ਨੇ, ਇਹੋ ਜਿਹੇ ਭੜਕਾਊ ਭਾਸ਼ਣ ਦਿੰਦੇ, ਉਹੋ ਜਿਹਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਸਾਰੇ ਆਪਣੇ ਵਿਊ ਵਧਾਉਣ ਵਾਸਤੇ ਸਾਰੀਆਂ ਇਹੋ ਜਿਹੀਆਂ ਗੱਲਾਂ ਕਰਦੇ ਨੇ। ਜਿਹੜਾ ਵੀ ਬੰਦਾ ਲੰਗਰ ਲਾਉਂਦਾ ਨਾ, ਉਹ ਕਦੀ ਇਹੋ ਜਿਹੀ ਗੱਲ ਨਹੀਂ ਕਰੇਗਾ। ਸਰਧਾ ਭਾਵਨਾ, ਜੇ ਸ਼ਰਧਾ ਭਾਵਨਾ ਨਾਲ ਲੰਗਰ ਲਾਉਂਦਾ ਨਾ, ਉਹ ਕਦੀ ਇਹੋ ਜਿਹੀ ਨਾ ਆਨੀ ਕਾਨੀ ਨਹੀਂ ਕਰੇਗਾ, ਜਲੀਲ ਨਹੀਂ ਕਰੇਗਾ ਕਿਸੇ ਨੂੰ।
ਜੀ।
ਕੀ ਆਪਾਂ ਇੱਕ ਟੋਕਰੀ ਰੋਟੀ ਖਵਾ ਕੇ ਕਿਸੇ ਨੂੰ ਜਲੀਲ ਕਰ ਸਕਦੇ ਹਾਂ? ਨਹੀਂ, ਇਹ ਪਰਮੇਸ਼ਰ ਆ, ਦਾਣਾ ਪਾਣੀ ਕਹਿੰਦੇ ਹਰ ਖਿੱਚ ਲਿਆਉਂਦਾ ਜਿਹਦੇ ਕਰਮਾਂ ਦਾ। ਇਸ ਕਰਕੇ ਉਹ ਬੰਦਾ ਨਾ ਤੇ ਗੁਰੂ ਵਾਲਾ ਲੱਗਦਾ ਮੈਨੂੰ, ਤੇ ਨਾ ਹੀ ਉਹਨੇ ਮਾਂ ਪਿਓ ਨੇ ਉਹਨੂੰ ਸਿੱਖਿਆ ਦਿੱਤੀ ਆ। ਉਹਨੂੰ ਆਪਣੀ ਜ਼ਬਾਨ ਤੇ ਜਿਹੜਾ ਨਾ ਕੰਟਰੋਲ ਕਰਨਾ ਚਾਹੀਦਾ।
ਜੀ।
ਇਹੋ ਜਿਹੇ ਜਿਹੜੇ ਵਿਊ ਲੈਣ ਵਾਸਤੇ ਮਾੜੀ ਗੱਲ ਹੈ।
ਭੱਟੀ ਸਾਹਿਬ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਤੁਸੀਂ Punjab ਦੇ ਲੋਕਾਂ ਨੂੰ, ਔਰ ਖਾਸ ਕਰਕੇ ਅੱਜ ਤੁਸੀਂ ਆਪਣੇ ਜੱਦੀ ਪਿੰਡ ਆਏ ਹੋ?
Punjab ਦੇ ਲੋਕਾਂ ਨੂੰ ਮੈਂ ਇਹੋ ਕਹਿਣਾ ਚਾਹੁੰਦਾ ਵੀ ਜਿਹੜੇ ਜਿਹੜੇ ਵੀ ਹੜ੍ਹ ਦੇ ਇਲਾਕੇ ਨੇ, ਵੇਖੋ ਜਿਵੇਂ ਗੁਰਦਾਸਪੁਰ, ਡੇਰਾ ਬਾਬਾ ਨਾਨਕ, ਅਜਨਾਲਾ, ਫਿਰੋਜ਼ਪੁਰ, ਇੱਧਰ ਸਾਈਡ ਨੂੰ ਜਿੱਧਰ ਮਾਰ ਵੱਜੀ ਆ, ਪਰਮਾਤਮਾ ਨੇ ਜਿੰਨੇ ਜੋਗਾ ਵੀ ਕਿਸੇ ਨੂੰ ਬਣਾਇਆ, ਜਿੰਨੇ ਜੋਗਾ ਵੀ ਕਿਸੇ ਨੂੰ ਦਿੱਤਾ, ਥੋੜ੍ਹਾ ਬਹੁਤਾ ਜਾਂ ਜ਼ਿਆਦਾ ਹਿੱਸਾ ਕੱਢ ਕੇ ਇੱਧਰ ਇਲਾਕਿਆਂ ਵਿੱਚ ਆਉਣਾ ਚਾਹੀਦਾ ਸਾਰਿਆਂ ਨੂੰ ਤੇ ਮਦਦ ਕਰਨੀ ਚਾਹੀਦੀ ਹੈ ਸਾਰੇ ਲੋੜਵੰਦ ਲੋਕਾਂ ਦੀ।
ਜੀ।
ਜੀ।
ਸੋ ਇਹ ਨੇ ਡੈਨੀਅਲ ਮਸੀਹ ਟਰਾਂਸਪੋਰਟਰ ਜੀ, ਮਸੀਹੀ ਭਲਾਈ ਬੋਰਡ ਦੇ ਜਿਹੜੇ ਨਵੇਂ ਚੇਅਰਮੈਨ ਲੱਗੇ ਨੇ, ਔਰ ਅੱਜ ਜਿਹੜਾ ਆਪਣੇ ਡੈਨੀਅਲ transport ਕੰਪਨੀ ਵੱਲੋਂ ਜਿਹੜਾ ਇੱਕ ਵੱਡਾ ਕਾਫਲਾ ਲੈ ਕੇ ਜਿਹੜਾ ਇਸ ਪਿੰਡ ਦੇ ਵਿੱਚ, ਆਪਣੇ ਜੱਦੀ ਪਿੰਡ ਦੇ ਵਿੱਚ ਆਏ ਨੇ ਲੋਕਾਂ ਦੀ ਸੇਵਾ ਕਰਨ ਦੇ ਲਈ। ਡੇਰਾ ਬਾਬਾ ਨਾਨਕ ਦੇ ਏਰੀਏ ਪਿੰਡ ਪੱਖੋਕੇ ਵਿੱਚ ਅੱਜ ਜਿਹੜਾ ਸੁਨੀਲ ਸਾਈਂ ਜੀ ਔਰ ਲਾਲੀ ਸ਼ੁਭ ਜੀ ਜਿਹੜੇ ਆ ਡੈਨੀਅਲ ਮਸੀਹ ਟਰਾਂਸਪੋਰਟਰ ਦੀ ਟੀਮ ਇੱਥੇ ਪਹੁੰਚੀ। ਅਸੀਂ ਇਹਨਾਂ ਨਾਲ ਗੱਲ ਕਰਦੇ ਹਾਂ। ਜੀ ਲਾਲ ਜੀ, ਅੱਜ ਇੱਥੇ ਤੁਸੀਂ ਆਏ ਹੋ, ਕੀ ਤੁਹਾਡੇ ਵੱਲੋਂ ਔਰ ਡੈਨੀਅਲ ਮਸੀਹ ਟਰਾਂਸਪੋਰਟਰ ਵੱਲੋਂ ਜਿਹੜੀ ਇਹ ਟੀਮ ਤੁਹਾਡੀ ਆਈ ਹੈ, ਕੀ ਉਪਰਾਲਾ ਕਰ ਰਹੇ ਹੋ?
ਦੇਖੋ ਜੀ, ਜੋ ਵੀ ਸਾਡੇ ਹੁਕਮ ਨਿਰਦੇਸ਼ ਸਾਡੇ ਚੇਅਰਮੈਨ daniel Bhatti ਜੀ, ਜੋ ਕਿ ਉਹਨਾਂ ਨੇ ਜੋ ਵੀ ਸਾਨੂੰ ਟੀਮ ਨੂੰ ਹੁਕਮ ਦਿੱਤੇ ਆ ਕਿ ਉੱਥੇ ਜਾਓ ਤੁਸੀਂ, ਜੋ ਵੀ ਮਤਲਬ ਕਿ ਕਿਸੇ ਦੀ ਮੁਸ਼ਕਲ ਆ, ਡੰਗਰਾਂ ਦਾ ਚਾਰਾ ਹੋਇਆ, ਲੋਕਾਂ ਨੂੰ ਰਾਸ਼ਨ ਆ, ਤੇ ਮੈਨੂੰ ਤੁਸੀਂ ਦੱਸੋ ਸਾਰਾ, ਕਿਉਂਕਿ ਉਹ ਪਿੱਛੇ ਵੀ ਹੋਰ ਪਿੰਡਾਂ ਵਿੱਚ ਗਏ ਆ, ਉਹ ਵੀ ਲੋਕਾਂ ਦੀਆਂ ਜ਼ਰੂਰਤਾਂ ਉਹ ਪੂਰੀਆਂ ਕਰਨਗੇ।
ਲਾਲੀ ਜੀ, ਸੋਸ਼ਲ ਮੀਡੀਆ ਦੇ ਉੱਤੇ ਇੱਕ ਦੀਪ ਥਲੀ, ਉਹਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਿਹੜੇ ਆ ਈਸਾਈ ਪਾਦਰੀ ਉਹ ਘਰਾਂ ਚੋਂ ਨਹੀਂ ਨਿਕਲ ਰਹੇ, ਤੇ ਤੁਸੀਂ ਤਾਂ ਜਿੱਦਣ ਦਾ ਮੇਰੇ ਹਿਸਾਬ ਨਾਲ ਹੜ੍ਹ ਆਏ ਆ ਤੇ ਸਾਰਾ ਮਸੀਹ ਭਾਈਚਾਰਾ ਹੀ ਜਿਹੜਾ ਤੁਹਾਡਾ ਹੈ ਉਹ ਸੜਕਾਂ ਦੇ ਉੱਤੇ ਹੈ, ਤੇ ਇਹੋ ਜਿਹੇ ਜਿਹੜੇ ਮੰਦਬੁੱਧੀ ਬੰਦੇ ਆ, ਇਸ ਜਿਹਿਆਂ ਨੂੰ ਕੀ ਜਵਾਬ ਦੇਣਾ ਚਾਹੁੰਦੇ ਹੋ?
ਮੈਂ ਜੀ ਉਸ ਬੰਦੇ ਨੂੰ ਕਹਿਣਾ ਚਾਹੁੰਦਾ ਵਾਂ ਕਿ ਇਹ ਕੁਛ ਸ਼ਰਾਰਤੀ ਅਨਸਰ ਹੁੰਦੇ ਆ। ਸਾਡੇ ਜਿਹੜੇ ਸਿੱਖ ਕੌਮ ਦੇ, ਸਾਡੇ ਜਿਹੜੇ ਸਿੱਖ ਭਰਾ ਨੇ, ਅਸੀਂ ਕ੍ਰਿਸਚਨ ਭਰਾ, ਅਸੀਂ ਰਲ ਮਿਲ ਕੇ ਬਹੁਤ ਜ਼ਿਆਦਾ ਸਹਿਯੋਗ ਕਰ ਰਹੇ ਲੋਕਾਂ ਦਾ, ਤੇ ਜਿੱਥੇ ਵੀ ਕਿਸੇ ਨੂੰ ਲੋੜ ਪੈਂਦੀ ਆ, ਅਸੀਂ ਪਾਣੀ ਨੂੰ ਨਹੀਂ ਵੇਖਦੇ, ਕਿਸੇ ਚੀਜ਼ ਨੂੰ ਨਹੀਂ ਵੇਖਦੇ। ਹਰ ਇੱਕ ਜਗ੍ਹਾ ਤੇ ਸਾਡੇ ਚੇਅਰਮੈਨ ਸਾਹਿਬ ਵੱਲੋਂ ਆਪਾਂ ਡਰਦੇ ਨਹੀਂ ਆ, ਜਾਂਦੇ ਆ। ਉਹ ਬੰਦਾ ਗਲਤ ਕਹਿ ਰਿਹਾ, ਉਹਨਾਂ ਨੂੰ ਕਿ ਇੱਕ ਵਾਰੀ ਤੁਸੀਂ ਕੈਮਰਾਮੈਨ ਜੋ, ਇੱਕ ਵਾਰੀ ਧਿਆਨ ਨਾਲ ਵੇਖੋ ਵੀ ਕਿਹੜੀਆਂ ਕਿਹੜੀਆਂ ਸੰਸਥਾ ਅੱਗੇ ਆ ਰਹੀਆਂ ਨੇ।
ਸੋ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਵੀ ਇੱਥੇ ਨੇ, ਸੁਨੀਲ ਸਾਈਂ ਜੀ, ਅਸੀਂ ਇਹਨਾਂ ਨਾਲ ਵੀ ਗੱਲ ਕਰਦੇ ਹਾਂ। ਸਾਈਂ ਜੀ, ਅੱਜ ਤੁਸੀਂ ਇਸ ਜਗ੍ਹਾ ਤੇ ਆਏ ਹੋ, ਕ੍ਰਿਸਚੀਅਨ ਵੈਲਫੇਅਰ ਬੋਰਡ ਦੀ ਟੀਮ ਪੂਰੀ ਇੱਥੇ ਆਈ ਹੈ, ਕੀ ਕਹਿਣਾ ਚਾਹੁੰਦੇ ਹੋ?
ਮੈਂ ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਕਰਦਾ ਹਾਂ ਕਿ ਤੁਸੀਂ ਸਾਨੂੰ ਮੌਕਾ ਦਿੱਤਾ ਤੇ ਆਣ ਕੇ ਸਾਡਾ ਕਵਰੇਜ ਕਰਦੇ ਪਏ ਸਾਰੀ। ਜਿਸ ਤਰ੍ਹਾਂ ਕਿ ਸਾਡੇ ਕ੍ਰਿਸਚੀਅਨ ਵੈਲਫੇਅਰ ਬੋਰਡ ਦੇ ਪ੍ਰਧਾਨ ਡੈਨੀਅਲ ਮਸੀਹ ਵੱਲੋਂ ਲਗਾਤਾਰ 5 ਦਿਨ ਤੋਂ ਉਪਰਾਲਾ ਕੀਤਾ ਜਾਂਦਾ ਹੈ ਕਿ ਹਰ ਇੱਕ ਜਗ੍ਹਾ ਤੇ ਜਿੱਥੇ ਜਿੱਥੇ ਉਹਨਾਂ ਦੇ, ਮਤਲਬ ਉਹਨਾਂ ਨੇ ਇੱਕ ਟੀਮਾਂ ਬਣਾਈਆਂ ਨੇ, ਹਰ ਇੱਕ ਟੀਮ Punjab 'ਚ ਪਹੁੰਚਦੀ ਪਈ ਹੈ ਤੇ ਹਰ ਜ਼ਰੂਰਤਮੰਦ ਨੂੰ ਉਹਦੀ ਜ਼ਰੂਰਤ ਦੇ ਹਿਸਾਬ ਨਾਲ ਉਹਨਾਂ ਨੂੰ ਰਾਸ਼ਨ ਮੁਹੱਈਆ ਕਰਾਇਆ ਜਾਂਦਾ ਹੈ। ਨਾਲ ਹੀ ਜੋ ਪਸ਼ੂਆਂ ਵਾਸਤੇ ਚਾਰਾ, ਜੋ ਵੀ ਮੈਡੀਸਨ, ਹਰ ਤਰ੍ਹਾਂ ਦੀ ਉਹਨਾਂ ਨੂੰ ਚੀਜ਼ਾਂ ਮੁਹੱਈਆ ਕਰਾਈ ਜਾਂਦੀਆਂ ਪਈਆਂ ਨੇ।
ਕੀ ਸੁਨੇਹਾ ਦੇਣਾ ਚਾਹੁੰਦੇ ਹੋ ਤੁਸੀਂ Punjab ਦੇ ਲੋਕਾਂ ਨੂੰ?
Punjab ਦੇ ਸੁਨੇਹਾ ਨੂੰ ਦੇਣਾ ਚਾਹੁੰਦਾ, ਜੋ ਸਮਾਂ ਹੈ, ਇਹਦੇ ਵਿੱਚ ਰਲ ਮਿਲ ਕੇ ਰਹਿਣ ਦਾ ਸਮਾਂ ਹੈ। ਕੁਛ ਸ਼ਰਾਰਤੀ ਅਨਸਰ ਇਸ ਮਾਹੌਲ ਨੂੰ ਖਰਾਬ ਕਰਦੇ ਪਏ ਨੇ, ਇਹਨੂੰ ਧਰਮ ਦੇ ਨਾਮ ਤੇ ਉੱਤੇ ਗੁੰਮਰਾਹ ਕਰਦੇ ਪਏ ਨੇ। ਮੈਂ ਲਾਸਟ ਸਮੇਂ ਵਿੱਚ ਵੀਡੀਓ ਦੇਖ ਰਿਹਾ ਸੀ, ਉਹਦੇ ਵਿੱਚ ਕੁਛ ਚੈਨਲ ਵਾਲੇ, ਚੈਨਲ ਇਹ ਨਾਮ ਨਹੀਂ ਮੈਨੂੰ ਯਾਦ ਉਹਦਾ, ਉਹ ਨਾ ਬੰਦਾ ਨਾ ਗਲਤ ਗੱਲ ਕਰਦਾ ਪਿਆ ਸੀ ਧਰਮ ਨੂੰ ਲੈ ਕੇ, ਜਦ ਕਿ ਇਹ ਸਮੇਂ ਵਿੱਚ ਕੋਈ ਧਰਮ ਦੀ ਰਾਜਨੀਤੀ ਕਰਨ ਦਾ ਸਮਾਂ ਨਹੀਂ ਹੈ। ਇਹਦੇ ਵਿੱਚ ਸਾਨੂੰ ਇੱਕ ਮਨ ਹੋ ਕੇ, ਇੱਕ ਰਲ ਕੇ ਹਰ ਇੱਕ ਬੰਦੇ ਨੂੰ ਅੱਗੇ ਆਉਣਾ ਚਾਹੀਦਾ ਹੈ ਤੇ ਹਰ ਇੱਕ ਬੰਦੇ ਨੂੰ ਅੱਗੇ ਵੱਧ ਕੇ ਸਾਨੂੰ ਵੇਖਣਾ ਚਾਹੀਦਾ ਵੀ ਉਹ ਬੰਦਾ ਕ੍ਰਿਸਚਨ ਹੈ ਜਾਂ ਇਹ ਸਿੱਖ ਹੈ ਜਾਂ ਮੁਸਲਿਮ ਹੈ ਜਾਂ ਹਿੰਦੂ ਹੈ। ਹਰ ਇੱਕ ਬੰਦਾ ਇਨਸਾਨੀਅਤ ਦੇ ਨਾਤੇ ਸਾਨੂੰ ਹਰ ਇੱਕ ਬੰਦੇ ਦੀ ਮਦਦ ਕਰਨੀ ਚਾਹੀਦੀ ਹੈ। ਤੇ ਉਹ ਜਿਹੜੇ ਸ਼ਰਾਰਤੀ ਅਨਸਰ ਗਲਤ ਗੱਲ ਕਰਦੇ, ਮੈਂ ਚਾਹੁੰਦਾ, ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦਾ ਹਾਂ ਕਿ ਉਹ ਬੰਦੇ ਦੇ ਉੱਪਰ ਜੋ ਵੀ ਬਣਦੀ ਕਾਰਵਾਈ ਅਸੀਂ ਬਹੁਤ ਜਲਦੀ ਕਰਾਂਗੇ ਤੇ ਉਹਨੂੰ ਦੱਸ ਦਾਂਗੇ ਵੀ ਧਰਮ ਦੇ ਖਿਲਾਫ ਵਾਲਾ ਬੰਦਾ Punjab ਵਿੱਚ ਬਖਸ਼ਿਆ ਨਹੀਂ ਜਾਊਗਾ।